ਅੱਜ ਪੰਜਾਬ ਭਰ 'ਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਸਾਨ ਜਥੇਬੰਦੀਆਂ ਵੱਲੋਂ ਰੇਲ ਰੋਕੋ ਅੰਦੋਲਨ ਦਾ ਐਲਾਨ ਕੀਤਾ ਗਿਆ ਸੀ, ਜਿਸ ਤਹਿਤ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਮੰਡਿਆਲਾ ਵਿਖੇ ਇਕੱਤਰ ਹੋਏ ਕਿਸਾਨ ਭਾਈਚਾਰੇ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਹੈ ਰੋਸ ਪ੍ਰਦਰਸ਼ਨ ਕਰਦਿਆਂ ਹੋਇਆਂ ਤਿੱਖੀ ਨਾਅਰੇਬਾਜ਼ੀ ਕੀਤੀ ਗਈ ਹੈ। ਸੋ ਤਸਵੀਰਾਂ ਵੀ ਤੁਹਾਨੂੰ ਨਾਲ ਦੇ ਨਾਲ ਹੁਸ਼ਿਆਰਪੁਰ ਦੇ ਮੰਡਿਆਲਾ ਦੀਆਂ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਕਿ ਹੁਸ਼ਿਆਰਪੁਰ ਜਲੰਧਰ ਮਾਰਗ ਤੇ ਪੈਂਦੇ ਅੱਡਾ ਮੰਡਿਆਲਾ ਨਜ਼ਦੀਕ ਕਿਸਾਨਾਂ ਵੱਲੋਂ ਇਕੱਤਰ ਹੋ ਕੇ ਰੇਲ ਪਟੜੀਆਂ ਤੇ ਕਿਸਾਨ ਬੈਠੇ ਨੇ ਤੇ ਟ੍ਰੇਨ, ਹਾਲਾਂਕਿ ਜੇਕਰ ਦੂਜੇ ਪਾਸੇ ਆਪਾਂ ਟ੍ਰੇਨ ਦੀ ਗੱਲ ਕਰੀਏ ਤਾਂ ਟ੍ਰੇਨ ਨੂੰ ਹੈ ਜਿਹੜਾ ਉਹ ਪ੍ਰਸ਼ਾਸਨ ਵੱਲੋਂ ਪਹਿਲੇ ਹੀ ਰੋਕ ਦਿੱਤਾ ਗਿਆ ਸੀ, ਕਿਉਂਕਿ ਪਹਿਲਾਂ ਹੀ ਐਸਕੇਐਮ ਯਾਨੀ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਉਹ ਦੋ ਘੰਟਿਆਂ ਲਈ ਪੰਜਾਬ ਭਰ ਦੇ ਵਿੱਚ ਟ੍ਰੇਨਾਂ ਨੂੰ ਰੋਕ ਕੇ ਆਪਣਾ ਰੋਸ ਵਿਅਕਤ ਕਰਨਗੇ। ਉੱਥੇ ਹੀ ਜੇਕਰ ਆਪਾਂ ਸੁਰੱਖਿਆ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਪੁਲਿਸ, ਪੰਜਾਬ ਪੁਲਿਸ ਦੇ ਤਮਾਮ ਆਲਾ ਅਧਿਕਾਰੀ ਆ ਜਿਹੜੇ ਉਹ ਮੌਕੇ ਤੇ ਮੌਜੂਦ ਸਨ। ਸੋ ਮੌਕੇ ਤੇ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਇੱਕ ਵੱਡਾ ਜਮਾਵੜਾ ਜਿਹੜਾ ਪੰਜਾਬ ਪੁਲਿਸ ਦੇ ਆਲਾ ਅਧਿਕਾਰੀਆਂ ਦਾ ਨਜ਼ਰ ਆ ਰਿਹਾ ਹੋਵੇਗਾ, ਤਾਂ ਜੋ ਕਿਸੇ ਵੀ ਤਰ੍ਹਾਂ ਦੇ ਹਾਲਾਤ ਹੈ ਉਹ ਨਾ ਵਿਗੜਨ ਜਾਂ ਕਿਸੇ ਵੀ ਤਰ੍ਹਾਂ ਦੇ ਹਾਲਾਤ ਹੈ ਜਿਹੜੇ ਉਹ ਆਪੇ ਤੋਂ ਬਾਹਰ ਨਾ ਹੋਣ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਹੈ ਜਿਹੜੇ ਉਹ ਮੌਕੇ ਤੇ ਤੈਨਾਤ ਸੀ। ਉੱਥੇ ਹੀ ਕਿਸਾਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਜ਼ਿਆਦਾ ਰੋਸ ਪਾਇਆ ਜਾ ਰਿਹਾ ਕਿ ਉੱਤਰ ਪ੍ਰਦੇਸ਼ ਦੇ ਲਖੀਮਪੁਰ ਖੇੜੀ ਦੇ ਵਿੱਚ ਜੋ ਘਟਨਾਕ੍ਰਮ ਵਾਪਰਿਆ ਸੀ ਉਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ ਤੇ ਭਾਜਪਾ ਵੱਲੋਂ ਆਪਣੇ ਆਗੂ ਅਤੇ ਉਸਦੇ ਪੁੱਤ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਕੋਈ ਗੰਭੀਰਤਾ ਨਹੀਂ ਦਿਖਾਈ ਜਾ ਰਹੀ ਹੈ। ਉੱਥੇ ਹੀ ਦੂਜੇ ਪਾਸੇ ਐਮਐਸਪੀ ਦੀ ਕਾਨੂੰਨੀ ਗਾਰੰਟੀ ਨਾ ਮਿਲਣ ਤੋਂ ਵੀ ਕਿਸਾਨ ਹੈ ਜਿਹੜੇ ਉਹ ਨਿਰਾਸ਼ ਚੱਲ ਰਹੇ ਨੇ। ਤਾਂ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਸ਼ੁਰੂ ਨਾ ਹੋਣ ਕਾਰਨ ਵੀ ਕਿਸਾਨ ਹੈ ਉਹ ਨਿਰਾਸ਼ਾ ਦੇ ਆਲਮ ਦੇ ਵਿੱਚ ਨੇ। ਸੋ ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ, ਕੀ ਕੁਝ ਉਹਨਾਂ ਦਾ ਕਹਿਣਾ ਤੇ ਕੀ ਉਹਨਾਂ ਦੀਆਂ ਮੁੱਖ ਮੰਗਾਂ ਨੇ।
ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਖੰਗੂੜਾ, ਮੈਂ ਸੂਬਾ ਮੀਤ ਪ੍ਰਧਾਨ ਹਾਂ ਬੀਕੇ ਦੁਆਬਾ ਤੋਂ।
ਜੀ, ਅੱਜ ਰੇਲ ਰੋਕੋ ਅੰਦੋਲਨ ਦਾ ਐਲਾਨ ਕੀਤਾ ਗਿਆ ਸੀ ਕਿਸਾਨ ਜਥੇਬੰਦੀਆਂ ਵੱਲੋਂ, ਕਾਰਨ ਕੀ ਹੋ ਗਿਆ ਜੀ ਅੱਜ ਇੱਕ ਵਾਰ ਮੁੜ ਤੋਂ ਇਹ ਸਮਾਂ ਜਿਹੜਾ ਸਟੈਪ ਚੁੱਕਿਆ ਗਿਆ?
ਅਸੀਂ ਸਾਰਾ ਅੱਜ ਪੰਜਾਬ ਭਰ ਦੇ ਵਿੱਚ ਢਾਈ ਘੰਟੇ ਵਾਸਤੇ ਸਾਢੇ ਬਾਰਾਂ ਤੋਂ ਢਾਈ ਵਜੇ ਤੱਕ ਦੋ ਘੰਟੇ ਵਾਸਤੇ ਰੇਲਾਂ ਰੋਕ ਰਹੇ ਹਾਂ। ਸਾਡਾ ਜਿਹੜਾ ਮੇਨ ਕਾਰਨ ਇਹਦੇ ਵਿੱਚ ਜੋ ਲਖੀਮਪੁਰ ਖੇੜੀ ਹੈ, ਇੱਕ ਜਗ੍ਹਾ ਆ ਯੂਪੀ ਦੇ ਵਿੱਚ, ਉੱਥੇ ਅਜੇ ਮਿਸ਼ਰਾ ਟੈਨੀ ਤੇ ਹੋਰ ਦੋਸ਼ੀਆਂ ਵੱਲੋਂ ਕਿਸਾਨਾਂ ਦੇ ਉੱਤੇ ਗੱਡੀ ਚੜ੍ਹਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ, ਪਰ ਅੱਜ ਤੱਕ ਉਹਨਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ ਗਈ, ਸਗੋਂ ਉਹਨਾਂ ਨੂੰ ਮੰਤਰੀਆਂ ਨਾਲ ਤੇ ਟਿਕਟਾਂ ਨਾਲ ਨਵਾਜਿਆ ਗਿਆ। ਪਹਿਲਾਂ ਤਾਂ ਸਾਡੀ ਮੰਗ ਇਹ ਸੀ ਵੀ ਉਹਨਾਂ ਦੋਸ਼ੀਆਂ ਨੂੰ ਤੁਰੰਤ ਸਜ਼ਾ ਦਿੱਤੀ ਜਾਵੇ। ਇਸ ਤੋਂ ਇਲਾਵਾ ਜੋ ਸਾਡੀਆਂ ਕਿਸਾਨੀ ਦੀਆਂ ਰਹਿੰਦੀਆਂ ਮੰਗਾਂ ਆ, ਜਿਹਦੇ ਵਿੱਚ ਖਾਸ ਅੱਜ ਦੀ ਜ਼ਰੂਰੀ ਮੰਗ ਆ ਵੀ ਸਾਡਾ ਜਿਹੜਾ ਝੋਨਾ ਆ ਉਹ ਸੜਕਾਂ 'ਤੇ ਰੁੜ ਰਿਹਾ, ਮੰਡੀਆਂ ਦੇ ਵਿੱਚ ਰੁੜ ਰਿਹਾ, ਉਹਨੂੰ ਕੋਈ ਚੱਕ ਨਹੀਂ ਰਿਹਾ। ਤੋਂ ਇਸ ਤੋਂ ਇਲਾਵਾ ਐਮਐਸਪੀ ਦੀ ਕਾਨੂੰਨੀ ਗਰੰਟੀ ਤੇ ਹੋਰ ਰਹਿੰਦੀਆਂ ਮੰਗਾਂ, ਉਹਨਾਂ ਵਾਸਤੇ ਅੱਜ ਆਪਾਂ ਦੋ ਘੰਟੇ ਲਈ ਚੱਕਾ ਜਾਮ ਕਰਾਂਗੇ।
ਖੰਗੂੜਾ ਸਾਹਿਬ, ਇਸ ਤੋਂ ਪਹਿਲਾਂ ਕਈ ਵਾਰ ਕਿਸਾਨਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਇੱਕ ਸ਼ੰਭੂ ਮੋਰਚਾ ਵੀ ਚੱਲ ਰਿਹਾ ਹੈ, ਰੇਲ ਰੋਕੋ ਅੰਦੋਲਨ ਵੀ ਇਸ ਤੋਂ ਪਹਿਲਾਂ ਚਲਾਇਆ ਜਾ ਚੁੱਕਿਆ ਕਈ ਵਾਰ, ਪਰ ਕੇਂਦਰ ਦੇ ਕੰਨ ਤੇ ਕੋਈ ਜੂੰ ਸਰਕਦੀ ਅੱਜ ਤੱਕ ਨਜ਼ਰ ਨਹੀਂ ਆ ਰਹੀ ਹੈ ਜੀ। ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਉਹ ਵੀ ਪਹਿਲਾਂ ਵਾਂਗ ਇਕੱਤਰ ਨਹੀਂ ਹੁੰਦੀਆਂ ਦਿਖਾਈ ਦੇ ਰਹੀਆਂ ਜੀ।
ਜੋ ਅਗਰ ਕੇਂਦਰ ਸਰਕਾਰ ਦੀ ਗੱਲ ਕਰੀਏ, ਅਗਰ ਕਿਸਾਨ ਜਥੇਬੰਦੀਆਂ ਕਹਿ ਲਈਏ ਜਾਂ ਹੋਰ ਕੋਈ ਵੀ ਜਥੇਬੰਦੀਆਂ ਜਿਹੜੀਆਂ ਆਪਣੇ ਲਈ ਕੋਈ ਸੜਕਾਂ ਤੇ ਉਤਰਦੀਆਂ, ਕੇਂਦਰ ਸਰਕਾਰ ਦੀ ਕੰਨ ਤੇ ਜੂੰ ਤਾਂ ਅੱਜ ਤੱਕ ਨਹੀਂ ਸਰਕੀ। ਚਲੋ ਮੰਗਣ ਵਾਲੇ ਨੇ ਮੰਗੀ ਜਾਣਾ, ਦੇਣ ਵਾਲੇ ਨੇ ਦੇਣਾ ਜਾਂ ਨਹੀਂ ਦੇਣਾ, ਉਹ ਤਾਂ ਉਹਦੀ ਇੱਛਾ ਹੈ, ਪਰ ਅਸੀਂ ਜਿਹੜਾ ਆਪਣਾ ਕੰਮ ਉਹ ਤਾਂ ਕਰਦੇ ਰਹਿਣਾ। ਰਹੀ ਗੱਲ ਕਿਸਾਨ ਜਥੇਬੰਦੀਆਂ ਦੀ, ਅੱਜ ਦੀ ਤਰੀਕ ਦੇ ਵਿੱਚ ਝੋਨੇ ਦੀ ਕਟਾਈ ਦਾ ਸੀਜ਼ਨ ਚੱਲ ਰਿਹਾ, ਉਸ ਤੋਂ ਇਲਾਵਾ ਮੰਡੀਆਂ ਦੇ ਵਿੱਚ ਹੋਰ ਫਸਲਾਂ ਵੀ ਆ ਰਹੀਆਂ ਤੇ ਆਲੂ ਦੀ ਬਿਜਾਈ ਦਾ ਸੀਜ਼ਨ ਵੀ ਚੱਲ ਰਿਹਾ। ਇਸ ਲਈ ਥੋੜ੍ਹਾ ਕੰਮਕਾਰ ਛੱਡ ਕੇ ਸੜਕਾਂ 'ਤੇ ਆਉਣਾ ਵੀ ਮੁਸ਼ਕਲ ਹੈ, ਪਰ ਅੱਜ ਵੀ ਤੁਸੀਂ ਦੇਖ ਸਕਦੇ ਆ ਕਾਫੀ ਗਿਣਤੀ ਵਿੱਚ ਕਿਸਾਨ ਸੜਕਾਂ 'ਤੇ ਉਤਰੇ ਆ। ਅਗਰ ਕੱਲ੍ਹ ਨੂੰ ਲੋੜ ਪਊਗੀ, ਕਿਉਂਕਿ ਝੋਨਾ ਚੁਕਾਉਣਾ ਸਾਡੀ ਅੱਜ ਦੀ ਮੁੱਖ ਮੰਗ ਆ, ਅਗਰ ਨਾ ਚੱਕਣਗੇ ਤਾਂ ਫਿਰ ਕੋਈ ਵੱਡੇ ਪੱਧਰ ਜ਼ਰੂਰ ਕਰਾਂਗੇ।
ਉਹਦਾ ਕੀ ਕਾਰਨ ਕੀ ਕਾਰਨ ਹੈ, ਕਿਉਂ ਨਹੀਂ ਚੱਕਿਆ ਜਾ ਰਿਹਾ? ਮਜ਼ਦੂਰ ਵੀ ਧਰਨੇ ਤੇ ਅਜੇ ਤੱਕ ਨੇ ਲਗਾਤਾਰ।
ਹਾਂਜੀ, ਦੇਖੋ, ਮਜ਼ਦੂਰਾਂ ਦੀ ਮੰਗ ਸੀਗੀ ਕਿ ਸਾਡੇ ਵੀਹ ਪੈਸੇ ਜੋ ਉਹਨਾਂ ਦੀ ਮਜ਼ਦੂਰੀ ਵਧਾਈ ਜਾਵੇ, ਉਹ ਪੰਜਾਬ ਸਰਕਾਰ ਨੇ ਕੱਲ੍ਹ ਦੀ ਵਧਾ ਦਿੱਤੀ ਉਹ ਆ। ਤੋਂ ਜਿਹੜੇ ਸਾਡੇ ਆੜ੍ਹਤੀਏ ਵੀਰ ਆ, ਉਹ ਕਹਿੰਦੇ ਸਾਨੂੰ ਢਾਈ ਪਰਸੈਂਟ ਆੜ੍ਹਤ ਦਿੱਤੀ ਜਾਵੇ, ਜੋ ਉਹਨਾਂ ਦੀ ਛਿਆਲੀ ਰੁਪਈਏ ਇਸ ਟਾਈਮ ਦੇ ਦਿੱਤੇ ਜਾ ਰਹੇ ਆ, ਅਗਰ ਢਾਈ ਪਰਸੈਂਟ ਦਿੱਤੀ ਜਾਊਗੀ ਤਾਂ ਗਿਆਰਾਂ ਕੁ ਰੁਪਈਏ ਹੋਰ ਵਧਣਗੇ। ਉਹਨਾਂ ਦੀ ਮੰਗ ਵੈਸੇ ਮੈਂ ਚਾਹੁੰਦਾ ਕਿ ਕੇਂਦਰ ਸਰਕਾਰ ਨੂੰ ਪੂਰੀ ਕਰ ਦੇਣੀ ਚਾਹੀਦੀ ਆ, ਕਿਉਂਕਿ ਇੱਕ ਤਰੀਕ ਤੋਂ ਝੋਨੇ ਦੀ ਖਰੀਦ ਸ਼ੁਰੂ ਹੋ ਜਾਣੀ ਚਾਹੀਦੀ ਸੀ, ਨਹੀਂ ਹੋਈ ਤਾਂ ਉਹਦਾ ਦੋਸ਼ੀ ਜਿੱਥੇ ਕੇਂਦਰ ਸਰਕਾਰ ਹੈ ਉੱਥੇ ਪੰਜਾਬ ਸਰਕਾਰ ਵੀ ਮੰਨੀ ਜਾਊਗੀ। ਕੋਈ ਜਿਹੜੀ ਕੇਂਦਰ ਸਰਕਾਰ ਨੇ ਕੈਸ਼ ਕ੍ਰੈਡਿਟ ਲਿਮਟ ਜਿਹੜੀ ਉਹਨਾਂ ਜਾਰੀ ਕਰਨੀ ਸੀ ਝੋਨਾ ਖਰੀਦਣ ਵਾਸਤੇ, ਉਹ ਤਾਂ ਜਾਰੀ ਹੋ ਚੁੱਕੀ ਹੈ ਕਾਫੀ ਟਾਈਮ ਦੀ, ਪਰ ਝੋਨੇ ਦੀ ਖਰੀਦ ਦੇ ਵਿੱਚ ਜਿਹੜੀ ਢਿੱਲ ਹੈ ਉਹ ਸਮਝ ਨਹੀਂ ਆ ਰਹੀ ਵੀ ਕਿੱਥੇ ਦਿੱਕਤ ਆ ਰਹੀ ਹੈ।
ਪਰ ਹੁਸ਼ਿਆਰਪੁਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਹਰ ਵਾਰ ਪ੍ਰੈਸ ਨੋਟ ਜਾਰੀ ਕੀਤਾ ਜਾਂਦਾ ਕਿ ਸਾਡੇ ਵੱਲੋਂ ਜੋ ਵੀ ਪ੍ਰਬੰਧ ਪੂਰੇ ਨੇ, ਇਹਨੂੰ ਕਿੱਦਾਂ ਦੇਖਦੇ?
ਸਰ, ਪ੍ਰਬੰਧ ਤੇ ਅਗਰ ਖਰੀਦ ਹੀ ਨਹੀਂ ਹੋ ਰਹੀ ਤਾਂ ਪ੍ਰਬੰਧਾਂ ਨੂੰ ਆਪਾਂ ਕੀ ਦੇਖਾਂਗੇ? ਹੁਣ ਉੱਥੇ ਕਿਸੇ ਨੇ ਪਾਣੀ ਤਾਂ ਇਹਨਾਂ ਕੋਲ ਪੀਣ ਆਉਣਾ ਨਹੀਂ। ਉਹ ਪ੍ਰਬੰਧ ਤਾਂ ਉਹ ਇਹ ਕਹਿ ਰਹੇ ਵੀ ਅਸੀਂ ਉੱਥੇ ਪਾਣੀ ਦੀ ਵੀ ਸੁਵਿਧਾ ਦਿੱਤੀ ਵਾ, ਤੁਹਾਨੂੰ ਛਾਂ ਦੀ ਵੀ ਸੁਵਿਧਾ ਦਿੱਤੀ ਵਾ। ਸਾਨੂੰ ਮੇਨ ਤਾਂ ਜੀ ਮਕਸਦ ਸਾਡਾ ਤਾਂ ਝੋਨੇ ਦੀ ਫਸਲ ਨੂੰ ਖਰੀਦ ਕਰਨ ਦਾ ਆ, ਉਹ ਤਾਂ ਪੂਰਾ ਨਹੀਂ ਹੋ ਰਿਹਾ। ਉਹਦੇ ਵਿੱਚ ਹੁਣ ਦੇਖੋ ਇੱਕ ਨਵਾਂ ਤਕੜਾ ਬਹਾਨਾ ਬਣਾਇਆ ਜਾ ਰਿਹਾ ਵੀ ਸਤਾਰਾਂ ਪਰਸੈਂਟ ਨਮੀ ਤੋਂ ਵੱਧ ਵਾਲਾ ਝੋਨਾ ਮੰਡੀਆਂ 'ਚ ਨਾ ਲੈ ਕੇ ਆਂਦਾ ਜਾਵੇ। ਜਿਹੜਾ ਵੀ ਕਿਸਾਨ ਝੋਨਾ ਵੱਢਦਾ ਉਹ ਪੱਕਿਆ ਝੋਨਾ ਵੱਢਦਾ, ਪਰ ਇੱਕ ਦਿੱਕਤ ਆਉਂਦੀ ਆ, ਚੂਹੇ ਦੀ ਚਗੇਰਾਂ ਹੁੰਦੀਆਂ ਵਿੱਚ, ਉਹਦੇ ਵਿੱਚ ਕੁਛ ਜਿਹੜੇ ਦਾਣੇ ਆ ਉਹ ਹਰੇ ਹੋ ਜਾਂਦੇ ਆ। ਜਦੋਂ ਉਹ ਕੁਛ ਦਾਣੇ ਮੁੱਠੀ ਭਰ ਦਾਣੇ ਟਰਾਲੀ ਦੇ ਵਿੱਚ ਆਉਂਦੇ ਤਾਂ ਉਹਦੀ ਨਮੀ ਥੋੜ੍ਹੀ ਬਾਹਲੀ ਵੱਧ ਜਾਂਦੀ ਆ। ਪਰ ਅਗਰ ਉਹ ਸਿੱਧਾ ਦੋਸ਼ ਆਪਾਂ ਕਿਸਾਨਾਂ ਦੇ ਸਿਰ ਸੁੱਟ ਦਿੱਤਾ ਜਾਵੇ ਵੀ ਸਤਾਰਾਂ ਪਰਸੈਂਟ ਤੋਂ ਵੱਧ ਨਮੀ ਆਪਾਂ ਨਹੀਂ ਲਵਾਂਗੇ, ਇਹ ਤਾਂ ਮਾੜੀ ਗੱਲ ਆ। ਕਿਉਂਕਿ ਦੇਖੋ ਇੱਕ ਜ਼ਰੂਰੀ ਗੱਲ ਆ ਨੋਟ ਕਰਨ ਵਾਲੀ ਵੀ ਸਰਕਾਰ ਨੇ ਇੱਕ ਤਰੀਕਾਂ ਰੱਖੀਆਂ ਸੀਗੀਆਂ ਨਿਰਧਾਰਤ ਮਿਤੀ ਵੱਖ-ਵੱਖ ਜ਼ਿਲ੍ਹਿਆਂ ਲਈ ਵੀ ਫਲਾਨੀ ਫਲਾਨੀ ਤਰੀਕ ਨੂੰ ਪਰਮਲ ਇੱਕ ਸੌ ਛੱਬੀ ਝੋਨਾ ਲਾਓ ਤਾਂ ਅਸੀਂ ਚੱਕਾਂਗੇ। ਪਰ ਦੇਖੋ ਕਿਸਾਨਾਂ ਨੇ ਉਹਨਾਂ ਤਰੀਕਾਂ ਤੋਂ ਦਸ ਪੰਦਰਾਂ ਦਿਨ ਬਾਅਦ ਪਰਮਲ ਇੱਕ ਸੌ ਛੱਬੀ ਝੋਨਾ ਲਾਇਆ, ਝੋਨਾ ਪੱਕ ਕੇ ਮੰਡੀਆਂ ਦੇ ਵਿੱਚ ਦਸ ਦਿਨ ਪਹਿਲਾਂ ਖਰੀਦ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਮੰਡੀਆਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ। ਪਰ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ, ਖਰੀਦਣ ਦੀ ਕੋਈ ਉਹਨਾਂ ਨੂੰ ਲੋੜ ਹੀ ਨਹੀਂ ਉਹਨਾਂ ਨੇ ਸਮਝੀ ਅੱਜ ਤੱਕ।
ਦੀਪ ਸਿੰਘ, ਜ਼ਿਲ੍ਹਾ ਖਜ਼ਾਨਚੀ ਹੁਸ਼ਿਆਰਪੁਰ ਦਾ ਜੀ। ਮੈਂ ਸਾਨੂੰ ਅੱਜ ਇੱਥੇ ਇਸ ਕਰਕੇ ਆਉਣਾ ਪਿਆ ਜੀ, ਜਿਹੜੇ ਝੋਨੇ ਦੇ ਨਹੀਂ ਨਾ ਆਪਣੇ ਰੱਖੀਆਂ ਸ਼ਰਤਾਂ, ਉਹ ਕਿਸਾਨ ਸਾਰੀਆਂ ਪੂਰੀਆਂ ਨਹੀਂ ਕਰ ਸਕਦਾ, ਕਿਉਂਕਿ ਜਿੰਨਾ ਮਰਜ਼ੀ ਪਕਾ ਕੇ ਅਸੀਂ ਫਸਲ ਨੂੰ ਵੱਢੀਏ, ਉਹਦੀ ਸਤਾਰਾਂ ਪਰਸੈਂਟ ਤੋਂ ਉੱਪਰ ਹੀ ਨਮੀ ਆਉਂਦੀ ਹੈ ਜੀ ਕੁਛ ਨਾ ਕੁਛ। ਜੋ ਇਹ ਕਹਿ ਰਹੇ ਆ ਵੀ ਅਸੀਂ ਨਹੀਂ ਖਰੀਦਣੀ, ਅਸੀਂ ਜਿੰਨਾ ਮਰਜ਼ੀ ਉਹਨੂੰ ਲੇਟ ਵੀ ਕਰ ਲਈਏ, ਇੱਥੇ ਤੱਕ ਹੀ ਫਸਲ ਕੁਛ ਨਾ ਕੁਛ ਪਰਸੈਂਟ ਗਿਰ ਵੀ ਜਾਂਦੀ ਆ, ਸਤਾਰਾਂ ਪਰਸੈਂਟ ਨਮੀ ਉਹਦੀ ਨਹੀਂ ਆ ਰਹੀ ਜੀ। ਇਸ ਕਰਕੇ ਸਾਨੂੰ ਮਜਬੂਰਨ ਇਹ ਕੰਮ ਕਰਨਾ ਪੈ ਰਿਹਾ ਜੀ। ਜਲਦੀ ਤੋਂ ਜਲਦੀ ਸਾਡੀ ਖਰੀਦ ਕੀਤੀ ਜਾਵੇ, ਫਸਲ ਰੁਲ ਰਹੀ ਹੈ ਜੀ ਸਾਡੀ ਖੇਤਾਂ 'ਚ।
ਕਿੰਨੇ ਚਿਰ ਦਾ ਇਹ ਪਈ
ਦੋ ਘੰਟੇ ਲਈ ਜੀ, ਸਾਢੇ ਬਾਰਾਂ ਤੋਂ ਸਾਢੇ ਬਾਰਾਂ ਤੋਂ ਢਾਈ ਵਜੇ ਤੱਕ ਜੀ। ਹਾਂਜੀ, ਹੋਰ ਇਸ ਤੋਂ ਬਾਅਦ ਜੇ ਸਾਡਾ ਨਾ ਮਸਲਾ ਹੱਲ ਹੋਇਆ, ਫਿਰ ਅਗਲੀ ਰਾਜਨੀਤੀ ਦੇਖਾਂਗੇ, ਸਾਨੂੰ ਕੀ ਕਾਲ ਆਉਂਦੀ, ਉਸ ਹਿਸਾਬ ਨਾਲ ਚੱਲਾਂਗੇ। ਰੋਡ ਰੋਕਣਾ ਪੈਂਦਾ ਜਾਂ ਕੁਝ ਵੀ ਕਰਨਾ ਸਾਨੂੰ ਪਿਆ ਤਾਂ ਅਸੀਂ ਕਰਾਂਗੇ, ਕਿਉਂਕਿ ਸਾਡੀ ਫਸਲ ਹੈ। ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ ਬਿਲਕੁਲ ਹਾਂਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.